ਬੈਦ ਸਜਾਨ ਜੁ ਜਦੋਂ ਮਹਾਰਾਜ ਨੇ ਤੀਜਾ ਵਚਨ ਕੀਤਾ ਕਹਿੰਦੇ ਤੀਜਾ ਵਚਨ ਮੰਗ ਲੈ ਜੋ ਕੁਛ ਮੰਗਣਾ ਗੁਰੂ ਤੇਰੇ ਤੇ ਖੁਸ਼ ਦੋਵੇਂ ਹੱਥ ਜੋੜ ਲੈ ਬੈਦ ਸਜਾਨ ਨੇ ਮਹਾਰਾਜ ਜੇ ਕਿਰਪਾ ਕਰਨ ਤੇ ਆਇਓ ਮੈਨੂੰ ਆਪਣਾ ਬਣਾ ਲਓ ਕਹ ਜੀ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਆਪਾਂ ਵੀ ਮਹਾਰਾਜ ਅੱਗੇ ਬੇਨਤੀ ਕਰੀਏ ਦੁਨੀਆ ਦਾ ਮੰਗਾ ਤਾਂ ਬੜੀਆਂ ਮੰਗ ਲੀਆਂ ਆਪਾਂ ਤਨ ਪਦਾਰਥ ਐਸ਼ ਈਸ਼ਰਤ ਸਾਰਾ ਸਮਾਨ ਆਪਾਂ ਇਕੱਠਾ ਕਰ ਲਿਆ ਹੁਣ ਤਾਂ ਆਪਾਂ ਮਹਾਰਾਜ ਨੂੰ ਮੰਗ ਲਈਏ ਸਾਰਾ ਸੰਗਤ ਹੁਣ ਤਾਂ ਮਹਾਰਾਜ ਨੂੰ ਮੰਗੋ ਸੱਚੇ ਪਾਤਸ਼ਾਹ 'ਤੇ ਬੇਨਤੀਆਂ ਕਰਿਆ ਕਰੋ ਜਿਵੇਂ ਵੈਸ ਸਜਾਨ ਨੇ ਬੇਨਤੀ ਕੀਤੀ ਮਹਾਰਾਜ ਮੈਨੂੰ ਆਪਣਾ ਬਣਾ ਲਓ ਮਹਾਰਾਜ ਵੈਸ ਸਜਾਨ ਬੇਨਤੀਆਂ ਕਰਦਾ ਆਪਾਂ ਵੀ ਆ ਬੇਨਤੀ ਕਰਕੇ ਸਮਾਪਤੀ ਹੈ ਬੱਸ ਜਾਨ ਨੇ ਕੀ ਬੇਨਤੀ ਕੀਤੀ ਮਹਾਰਾਜ ਨੂੰ ਚਰਨਾ ਨੜ ਜੋੜ wow, wow. wow.